ਔਤਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਕਲਯੁਗ ਦੇ ਵਿੱਚ અવਤਾਰ ਧਾਰਨ ਕੀਤਾ ਦੇਖੋ ਗੁਰੂ ਪਿਆਰਿਓ ਸਤਿਗੁਰੂ ਮਹਾਰਾਜ ਜੀ ਨੂੰ ਇਹ ਪਤਾ ਹੈ ਕਿ ਸਾਡੀ ਏਡੀ ਸਮਰੱਥਾ ਨਹੀਂ ਹੈ ਕਿ ਆਪਾਂ ਬਹੁਤ ਜ਼ਿਆਦੇ ਲੰਬੇ ਚੌਂਕੜੇ ਲਾ ਸਕੀਏ ਜੱਪ ਤਪ ਕਰ ਸਕੀਏ ਬ੍ਰਹਮ ਗਿਆਨੀ ਮਹਾਂਪੁਰਸ਼ ਨੇ ਕੀਤਾ ਪਰ ਆਪਾਂ ਸਾਰੇ ਏਡੀ ਸਮਰੱਥਾ ਦੇ ਮਾਲਕ ਨਹੀਂ ਸੋ ਸਤਗੁਰੂ ਮਹਾਰਾਜ ਜੀ ਨੇ ਐਸੀਆਂ ਬਖਸ਼ਿਸ਼ਾਂ ਕੀਤੀਆਂ ਨੇ ਜਿਦੇ ਨਾਲ ਅਸੀਂ ਬਹੁਤ ਛੋਟੇ ਤਰੀਕੇ ਦੇ ਨਾਲ ਲਾਹਾ ਲੈ ਸਕਦੇ ਹਾਂ ਜਿਵੇਂ ਗੁਰੂ ਸਾਹਿਬ ਜੀ ਦਾ ਬਚਨ ਹੈ ਜੋਰ ਨਾ ਜੁਗਤੀ ਛੁਟੇ ਸੰਸਾਰ ਕਿਉਂਕਿ ਗੁਰੂ ਹਮੇਸ਼ਾ ਤਿਆਰ ਹੁੰਦਾ ਬਖਸ਼ਿਸ਼ਾਂ ਕਰਨ ਨੂੰ ਸਬਨਿਧਾਨ ਦਸ ਅਸ਼ਟ ਸਿਧਾਂਤਾਕੁਰ ਘਰ ਤੋਂ ਧਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨ ਪਾਰਾ ਵਰਿਆ ਜਿਹੜਾ ਵਾਹਿਗੁਰੂ ਹੈ ਉਹ ਸਾਰਿਆਂ ਬਖਸ਼ਿਸ਼ਾਂ ਨਾਲਥੇ ਵਿੱਚ ਲਈ ਬੈਠਾ ਹੁੰਦਾ ਪਰ ਬਸ ਗੱਲ ਇਹ ਹੈ ਵੀ ਉਹ ਇਹ ਚਾਹੁੰਦਾ ਹੈ ਕਿ ਚਰਨ ਸ਼ਰਨਗੁਰ ਇੱਕ ਪੈੜਾ ਜਾਏ ਚਾਹ ਉਹ ਸਤਗੁਰ ਕੋਟ ਪੈੜਾ ਆਗੇ ਹੋਏ ਲੇਦਾ ਕਿਸੇ ਕੇ ਕਦਮ ਆ ਜਾਵੇ ਤੇ ਮੈਂ ਇਹਨੂੰ ਬਖਸ਼ਿਸ਼ ਦੇ ਦਵਾਂ ਹੁਣ ਪ੍ਰਚਾਰ ਦੇ ਵਿੱਚ ਇੱਕ ਇਹ ਬੇਨਤੀ ਆਪਾਂ ਤੁਹਾਨੂੰ ਕਰਦੇ ਹਾਂ ਪੰਜ ਸਰੋਵਰਾਂ ਦਾ ਇਸ਼ਨਾਨ ਹੁਣ ਕਈ ਇਸ ਦਾ ਖੰਡਨ ਵੀ ਕਰਨਗੇ ਮੂਰਖ ਉਹਦਾ ਕਾਰਨ ਕੀ ਹੈ ਉਹਦੇ ਕਾਰਨ ਹੈ ਆਪਲੇ ਉਤੇ ਬਖਸ਼ਿਸ਼ ਨਹੀਂ ਹੋਈ ਹੁਣ ਇੱਕ ਮੈਂ ਬੇਨਤੀ ਕਰੀ ਸੀ ਕਿ ਸ਼ਬਦ ਦਾ ਜਾਪ ਕਰਕੇ ਦੁੱਖਾਂ ਰੋਗਾਂ ਦਾ ਨਾਸ਼ ਹੁੰਦਾ ਹੈ ਹੁਣ ਜਿੰਨਾਂ ਹੋਇਆ ਹੀ ਨਹੀਂ ਉਹ ਕਹਿੰਦੇ ਵੀ ਗੁਰਬਾਣੀ ਤਾਂ ਜੀਵਨ ਜਾਂ ਚ ਹੈ ਥੋੜੀ ਹੋ ਜਾਊਗਾ ਤੇ ਗੁਰਬਾਣੀ ਜੇ ਜੀਵਨ ਜਾਂ ਚ ਹੈ ਤੇ ਗੁਰਬਾਣੀ ਦੇ ਵਿੱਚ ਇਹ ਵੀ ਤਾਂ ਕਿਹਾ ਗਿਆ ਹੈ ਕਿ ਸਰਬ ਰੋਗਾਂ ਔਖਦ ਨਾਮ ਮੇਰਾ ਵੈਦ ਗੁਰੂ ਗੋਬਿੰਦ ਦਾ ਹਰ ਹਰ ਔਖਦ ਨਾਮ ਮੁਖ ਦੇਵਾ ਕਟੈ ਜਮਤੀ ਪੰਦਾ ਜਦ ਬਾਦ ਗੁਰੂ ਗੋਬਿੰਦ ਹੈ ਬਾਣੀ ਗੁਰੂ ਗੁਰੂ ਹੈ ਬਾਣੀ ਜੋੜ ਕੇ ਦੇਖਣ ਸਾਰੀਆਂ ਕੜੀਆਂ ਜੁੜ ਰਗੀਆਂ ਨੇ ਸੋ ਇਸ ਤਰ੍ਹਾਂ ਇਹ ਸੋਚਣ ਦੀ ਲੋੜ ਨਹੀਂ ਹੈ ਵੀ ਸਿਰੋ ਵੀ ਕੁਰਬਾਨੀ ਕਿਵੇਂ ਦੁੱਖ ਦੂਰ ਕਰ ਦੇਣ ਸਾਰਾ ਕੁਝ ਕਰਦੀ ਅਸੀਂ ਤਾਂ ਪ੍ਰੈਕਟੀਕਲ ਕਰਕੇ ਦੇਖਿਆ ਹੁਣ ਵੀ ਹਜ਼ਾਰਾਂ ਲੋਕਾਂ ਨੂੰ ਫਾਇਦਾ ਪੈ ਰਿਹਾ ਹੈ ਕਿੰਨੀ ਸੰਗਤ ਹੈ ਜਿਹੜੀ ਇਹਨੂੰ ਪ੍ਰੋਬਲਮ ਹੁੰਦੀ ਹੈ ਗੁਰਬਾਣੀ ਪੜਨ ਲੱਗ ਜਾਂਦੇ ਆ ਕੁਝ ਦਿਨਾਂ ਬਾਅਦ ਬਿਲਕੁਲ ਠੀਕ ਕਈਆਂ ਨੂੰ ਕਿੰਨੇ ਰੋਗ ਥੋੜੇ ਚਿਰਵਾਦੀ हट ਜਾਂਦੇ ਕਿਉਂ ਕੋਈ ਨਾ ਕੋਈ ਨੈਗੇਟਿਵਿਟੀ ਹੁੰਦੀ ਕੋਈ ਨਾ ਕੋਈ ਕਰਮ ਹੁੰਦਾ ਕੋਈ ਨਾ ਕੋਈ ਆਦੀ ਵਿਆਦੀ ਉਪਾਦੀ ਹੁੰਦੀ ਜਿਵੇਂ ਚੌਪਾਈ ਸਾਹਿਬ ਚ ਮਾਰੇ ਨੇ ਕਿ ਆਦ ਵਿਆਦ છਵੈ ਸਕੈ ਨਾ ਕੋਈ ਹਨਾ ਉਹ ਦੂਰ ਹੋ ਜਾਂਦੀ ਗੁਰਬਾਣੀ ਪ੍ਰਕਾਸ਼ ਰੂਪ ਹੈ ਸਾਡੇ ਅੰਦਰ ਜਿੱਥੇ ਵੀ ਨੈਗੇਟਿਵ ਇੱਕ ਭਾਵ ਹੈ ਕਰਮ ਹੈ ਉਹਨੂੰ ਦੂਰ ਕਰਕੇ ਰੱਖ ਲੈਣਾ ਹੈ ਉਹਨੇ ਹਨਾ ਸੋ ਗੁਰੂ ਪਿਆਰਿਓ ਪੰਜ ਸਰੋਵਰਾਂ ਦਾ ਇਸ਼ਨਾਨ ਅੱਜ ਤੁਹਾਨੂੰ ਬੇਨਤੀ ਕਰਦੇ ਆਂ ਪ੍ਰਾਤਨ ਗੁਰਸੇਖਤਾ ਕਰਦੇ ਹੁੰਦੇ ਸੀ ਸਾਰੇ ਹੁਣ ਇਹ ਨਾ ਸੋਚੋ ਵੀ ਸਰੀਰ ਧੋਣ ਨਾਲ ਕੀ ਹੋ ਜਾਏਗਾ ਗੱਲ ਸਰੀਰ ਦੀ ਨਹੀਂ ਹੈ ਗੱਲ ਤਾਂ ਸਾਧਗੁਰ ਦੇ ਬਚਨ ਹੈ ਵੀ ਬਚਨ ਕੀਤਾ ਉੱਥੇ ਮਹਾਰਾਜ ਨੇ ਤੇ ਤੁਹਾਡੀ ਚ ਸ਼ਰਧਾ ਹੋਊਗੀ ਤਾਂ ਉਹ ਵਸਤੂ ਮਿਲਦੀ ਹੈ ਅਸੀਂ ਤਾਂ ਪ੍ਰੈਕਟੀਕਲ ਕਰਕੇ ਦੇਖਿਆ ਹੈ ਪ੍ਰੈਕਟੀਕਲ ਕਰਕੇ ਦੇਖਿਆ ਇਹ ਨਹੀਂ ਹੈਗਾ ਵੀ ਆਪਾਂ ਇੱਥੇ ਬੈਠ ਕੇ ਵੀਡੀਓ ਬਣਾ ਕੇ ਪਾ ਦੇਈ ਦੀ ਤੇ ਸੰਗਤ ਨੂੰ ਗੁੰਮਰਾਹ ਕਰੀ ਚੱਲੋ ਐਸਾ ਐ ਜਗ੍ਹਾ ਮ ਆਪਾਂ ਨਹੀਂ ਕਰਦੇ ਨਾ ਆਪਾਂ ਕੋਈ ਲੋੜ ਹੈ ਗੁਰੂ ਪਿਆਰਿਓ ਸੋ ਉਹ ਪੰਜ ਸਰੋਵਰਾਂ ਦਾ ਇਸ਼ਨਾਨ ਅੰਮ੍ਰਿਤਸਰ ਸਾਹਿਬ ਪੰਜ ਸਰੋਵਰ ਨੇ ਜਿਹਨਾਂ ਨੂੰ ਮਾਰ ਨੇ ਉਹ ਵਰ ਦਿੱਤਾ ਹੈ ਉਹਦਾ ਫਾਇਦਾ ਕੀ ਮਿਲਦਾ ਉਹ ਵੀ ਤੁਹਾਨੂੰ ਬੇਨਤੀ ਕਰਾਂਗੇ ਪਹਿਲਾਂ ਦੱਸ ਦਈਏ ਸਰੋਵਰ ਕਿਹੜੇ-ਕਿਹੜੇ ਨੇ ਪਹਿਲਾ ਸਰੋਵਰ ਹੈ RAM SAR SAAB ਜਿੱਥੇ ਬਾਬਾ ਦੀਪ ਸਿੰਘ ਸਾਹਿਬ ਸ਼ਹੀਦ ਮਹਾਂਪੁਰਖ ਬਰਮਣੀਆਂ ਦੀਆਂ ਦਾ ਸਥਾਨ ਹੈ ਉਹਦੇ ਨਾਲ ਹੀ ਗੁਰਦੁਆਰਾ RAM SAR ਪੈਂਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸੰਪਾਦਨਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ ਹੈ ਠੀਕ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਤੇ ਮਹਾਰਾਜੋtheta ਸਾਜ ਕੇ ਬੈਠਦੇ ਸਨ ਤੇ ਉਥੇ ਮਹਾਰਾਜ ਜੀ ਨੇ ਸੰਪਾਦਨਾ ਕੀਤੀ ਹੈ 사ਤਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੀ ਬਾਣੀ ਦੀ ਉਥੇ ਸਰੋਵਰ ਬਣਿਆ ਹੋਇਆ ਹੈ ਗੁਰਦੁਆਰਾ ਰਾਮਸਰ ਸਾਹਿਬ ਹੈ ਉਥੇ ਸਰੋਵਰ ਬਣਿਆ ਹੈ ਪਹਿਲਾ ਇਸ਼ਨਾਨ ਉਥੇ ਕਰਨਾ ਹੈ ਸ਼ੁਰੂ ਕਿਵੇਂ ਕਰਨਾ ਹੈ ਇਹ ਵੀ ਥੋੜਾ ਜਿਹਾ ਦੱਸ ਦਿਆਂ ਦਰਬਾਰ ਸਾਹਿਬ ਪਹਿਲਾਂ ਅਰਦਾਸ ਕਰੋ ਮਹਾਰਾਜ ਜੀ ਤੁਸੀਂ ਕਹ ਹੈ ਬਈ ਪੰਜ ਸਰੋਵਰਾਂ ਦਾ ਇਸ਼ਨਾਨ ਮੇਰੇ ਮਹਾਰਾਜ ਜੀ ਉਹਦੇ ਆਗੇ ਆ ਬਖਸ਼ਿਸ਼ ਕਰੋ ਆਪ ਜੀ ਆਪ ਹੀ ਇਸ਼ਨਾਨ ਕਰਵਾ ਲਓ ਇਸ ਤਰ੍ਹਾਂ ਅਰਦਾਸ ਕਰਕੇ ਪਹਿਲਾਂ ਜਾਓ ਗੁਰਦੁਆਰਾ ਰਾਮ ਸਰ ਸਾਹਿਬ ਇਸ਼ਨਾਨ ਕਰੋ 12 ਵਜੇ ਇਸ਼ਨਾਨ ਸ਼ੁਰੂ ਕਰ ਲਿਓ ਅੰਮ੍ਰਿਤ ਵੇਲੇ ਫਿਰ ਸੌਖੇ ਹੋ ਜਾਂਦੇ ਨੇ ਨਹੀਂ ਬਾਅਦ ਫਿਰ ਸੰਗਤ ਕਾਫੀ ਹੋ ਜਾਂਦੀ ਹੈ ਠੀਕ ਹੈ ਇੱਕ ਉਜਗਤੀ ਜੇ ਤੁਹਾਨੂੰ ਪਤਾ ਲੱਗੇ ਕਿ ਘਰ ਕੇ ਦੇਖਿਓ ਮੈਂ ਕਹਾਂ ਜੀ ਬੜੀ ਕਿਰਪਾ ਹੁੰਦੀ ਮਹਾਰਾਜ ਜੀ ਦੀ ਸਰੀਰਿਕ ਰੋਗ ਰਹਿੰਦੇ ਹੀ ਨਹੀਂ ਜਿਹੜੀ ਵੀ ਛੱਲੇ ਕੇ ਜਾਊਂਗੇ ਉਹ ਮਾਰੇ ਨੇ ਦੇਣਾ ਹੀ ਦੇਣਾ ਹੈ ਠੀਕ ਹੈ ਨਾ ਪਹਿਲਾ ਹੈ ਰਾਮ ਸਰ ਸਾਹਿਬ ਰਾਮ ਸਰ ਸਾਹਿਬ ਤੋਂ ਬਾਹਰ ਨਿਕਲੋਗੇ ਬਿਲਕੁਲ ਨਾਲ ਹੀ ਸੱਜੇ ਹੱਥ ਹੈ ਗੁਰਦੁਆਰਾ ਵਿਵੇਕ ਸਰ ਸਾਹਿਬ 6ਵੇਂ ਪਾਸੇ ਮਹਾਰਾਜ ਨੇ ਉੱਥੇ ਵਰਦਾਨ ਦਿੱਤਾ ਹੈ ਜਿਹੜਾ ਇੱਥੇ ਇਸ਼ਨਾਨ ਕਰੇਗਾ ਵਿਵੇਕ ਬੁੱਧੀ ਦਾ ਪ੍ਰਕਾਸ਼ ਹੋਏਗਾ ਉਹਦੇ ਵਿੱਚ ਵਿਵੇਕ ਬੁੱਧੀ ਹੁੰਦੀ ਹੈ ਬਿਲਕੁਲ ਸੂਝਵਾਨ ਬੁੱਧੀ ਜਿਹੜੇ ਬਿਲਕੁਲ ਸਹੀ ਗੱਲ ਨੂੰ ਪਕੜਨਾ ਹੈ ਗੁਰਮਤ ਦੇ ਅਨੁਸਾਰ ਜਿਨ੍ਹਾਂ ਦੇ ਬੱਚੇ ਪੜ੍ਹਾਈ ਵਿੱਚ ਕੋਈ ਵੀਕ ਨਹੀਂ ਜਾਂ ਕੁਝ ਹੋਰ ਨਹੀਂ ਜਾਂ ਹੋਰ ਵੀ ਕਈ ਪਿਆਰੀਆਂ ਕਰਦੇ ਨੇ ਕਈ ਵਿਦਿਆਵਾਂ ਦੀਆਂ ਕਈ ਪੜ੍ਹਾਈਆਂ ਕਰਦੇ ਨੇ ਉਹ ਉਹ ਉੱਥੇ ਇਸ਼ਨਾਨ ਜ਼ਰੂਰ ਕਰਨ ਤੇ ਅਰਦਾਸ ਕਰਨ ਉੱਥੇ ਕਰਾਉਣ ਪਰ ਗੁਰਦੁਆਰਾ ਸਾਹਿਬ ਉਥੇ ਮਹਾਰਸਥਾਨ ਜਿਹੜਾ ਸਰੋਵਰ ਬਣਿਆ ਗੁਰਦੁਆਰਾ ਬਿਬੇਕ ਸਰ ਸਾਹਿਬ ਸੋ ਦੂਜਾ ਇਸ਼ਨਾਨ ਗੁਰਦੁਆਰਾ ਬਿਬੇਕ ਸਰ ਸਾਹਿਬ ਫਿਰ ਉੱਥੋਂ ਅੱਗੇ ਆਜੋ ਗੁਰਦੁਆਰਾ ਕੌਲ ਸਰ ਸਾਹਿਬ ਬਣਿਆ ਹੋਇਆ ਹੈ ਬੀਬੀ ਕੌਲਾ ਜੀ ਦੇ ਨਾਮ ਤੇ ਮਾਤਾ ਕੌਲਾ ਜੀ ਵੀ ਕਹਿ ਦਿੰਦੇ ਨੇ ਤੇ ਉੱਥੇ ਸਰੋਵਰ ਬਣਿਆ ਹੋਇਆ ਹੈ ਉਥੇ ਤੀਸਰਾ સ્નાਨ ਉਥੇ ਕਰਨਾ ਹੈ ਠੀਕ ਹੈ ਜੀ ਤੀਸਰਾ સ્નાਨ ਉਥੇ ਕਰਕੇ ਫਿਰ ਦਰਬਾਰ ਸਾਹਿਬ ਦੇ ਕੋਲ ਦੀ ਅੱਗੇ ਲੰਘ ਜਾਓ ਗੁਰਦੁਆਰਾ ਸੰਤੋਖ ਸਰ ਸਾਹਿਬ ਉਥੇ ਸੰਤੋਖੇ ਰਿਸ਼ੀ ਨੂੰ ਮਹਾਰਾਜ ਜੀ ਨੇ ਕੱਢਿਆ ਸੀ ਬਾਹਰ ਧਰਤੀ ਦੇ ਵਿੱਚ ਬੈਠਾ ਸੀ ਬੜੇ ਜਰਦਾ ਸਮਾਧੀ ਲਾ ਕੇ ਉਹਨੂੰ ਇਹ ਚਾਸੀ ਵੀ ਮਹਾਰਾਜ ਜੀ ਦੇ ਦਰਸ਼ਨ ਹੁਣ ਤੇ ਉਹਦੇ ਹੀ ਮੁਕਤ ਹੋ ਕੇ ਦਰਗਾਹ ਨੂੰ ਚਲੇ ਜਾਵਾ ਇਸੇ ਤਰ੍ਹਾਂ ਹੋਇਆ ਵੀ ਸੀ ਉਥੇ ਗੁਰਦੁਆਰਾ ਬਣਿਆ ਹੋਇਆ ਹੈ ਉਥੇ ਇਸ਼ਨਾਨ ਕਰਕੇ ਫਿਰ ਉਥੋਂ ਆ ਕੇ ਜੋ ਹਰਮੰਦਰ ਸਾਹਿਬ ਇਸ਼ਨਾਨ ਕਰਨਾ ਹੈ ਪੰਜ ਇਸ਼ਨਾਨ ਪੰਜ ਸਰੋਵਰਾਂ ਦੇ ਹਨਾ ਪੰਜ ਸਰੋਵਰਾਂ ਦੇ ਇਸ਼ਨਾਨ ਇਹਦਾ ਮਹਾਤਮ ਬਹੁਤ ਵੱਡਾ ਹੈ ਅਸੀਂ ਆਪ ਪ੍ਰੈਕਟੀਕਲ ਕਰਕੇ ਦੇਖਿਆ ਪਰ ਕਿੰਨੀ ਪ੍ਰੈਕਟੀਕਲ ਕਰਕੇ ਦੇਖਿਆ ਗੁਰੂ ਪਿਆਰੇ ਉਹ ਬੜਾ ਆਨੰਦ ਮਿਲਿਆ ਉਸ ਤੋਂ ਬਾਅਦ ਐਸੀ ਗੰਮੀ ਕਿਰਪਾ ਫੀਲ ਹੋਣੀ ਸ਼ੁਰੂ ਹੋਈ ਨਾ ਵੀ ਬਸ ਤੁਸੀਂ ਜੈਸੀ ਵੀ ਇੱਛਾ ਦੇ ਨਾਲ ਉੱਥੇ ਜਾਉਂਗੇ ਜੇ ਅਧਿਆਤਮ ਦੀ ਇੱਛਾ ਲੈ ਕੇ ਜਾਉਂਗੇ ਤਾਂ ਉਸ ਤਰ੍ਹਾਂ ਦੀ ਪ੍ਰਾਪਤੀ ਹੋ ਜਾਏਗੀ ਜੇ ਕਿਸੇ ਹੋਰ ਸੰਸਾਰੀ ਇੱਛਾ ਦੀ ਨਾਲ ਜਾਓਗੇ ਤਾਂ ਉਹ ਪ੍ਰਾਪਤੀ ਹੋ ਜਾਏਗੀ ਠੀਕ ਹੈ ਗਰੂ ਪਿਆਰਿਓ ਸਰੀਰ ਦੇ ਦੁੱਖ ਰੋਗ ਤਾਂ ਰਹਿਣ ਹੀ ਨਹੀਂ ਜਾਂਦੇ ਮਹਾਰਾਜ ਤੇ ਉੱਥੇ ਜਾ ਕੇ ਇਸ ਤਰ੍ਹਾਂ 12 ਵਜੇ ਅੰਮ੍ਰਿਤ ਵੇਲੇ ਇਸ਼ਨਾਨ ਸ਼ੁਰੂ ਕਰ ਲਿਓ ਫਿਰ ਤੁਹਾਡੇ ਡੇਢ ਦੋ ਘੰਟੇ ਜੇ ਇਸ਼ਨਾਨ ਪੂਰੇ ਹੋ ਜਾਣਗੇ ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਆ ਕੇ ਫਿਰ ਆਪਦੇ ਵਸਤਰ ਬਦਲੋ ਤੇ ਇਸ਼ਨਾਨ ਕਰਨ ਤੋਂ ਬਾਅਦ ਵਿੱਚ ਫਿਰ ਆਪਦੀ ਹਾਜ਼ਰੀ ਭਰੋ ਅੰਦਰ ਸੋ ਇਹ ਪੰਜ ਸਰੋਵਰਾਂ ਦਾ ਇਸ਼ਨਾਨ ਹੈ ਰਾਨ ਸਰ ਸਾਹਿਬ ਆਪਣਾ ਬਵੇਕ ਸਰ ਸਾਹਿਬ ਦੂਸਰਾ ਤੁਹਾਡਾ ਹੈ ਕੌਲ ਸਰਸਾਹ ਤੇ ਫਿਰ ਚੌਥੇ ਨੰਬਰ ਤੇ ਤੁਹਾਡਾ ਆ ਗਿਆ ਸੰਤੋਖ ਸਰਸਾਹ ਤੇ ਫਿਰ ਸਭ ਤੋਂ ਅੰਤ ਤੇ ਹਰਮਨ ਬਰਸਾਉ ਦਾ ਇਸ਼ਨਾਨ ਕਰਕੇ ਰੁਧੇਂਦਰ ਹਾਜ਼ਰੀ ਪਰ ਪੰਜ ਸਰੋਵਰਾਂ ਦਾ ਇਸ਼ਨਾਨ ਹੈ ਨਾ ਸੋ ਇਹ ਹੈ ਇਹ ਗੁਪਤ ਸਾਰਾ ਪਿਆ ਪਹਿਲਾਂ ਵਾਲੇ ਗੁਰਮੁ ਗੁਰਸਿਕ ਬ੍ਰਹਮ ਗਿਆਨੀ ਮਹਾਂਪੁਰ ਕਰਦੇ ਹੁੰਦੇ ਸੀ ਹੁਣ ਆਪਾਂ ਨੂੰ ਨਹੀਂ ਪਤਾ ਹੈ ਚਲੋ ਮੈਂ ਤੁਹਾਡੇ ਅਗੇ ਬੇਨਤੀ ਕਰਦੀ ਹੈ ਇਹਦਾ ਬਹੁਤ ਵੱਡਾ ਮਹਤਮ ਹੈ ਭੀਅੰਤ ਮਹਤਮ ਹੈ ਸ਼ਹੀਦ ਰੂਹਾ ਸਵੇਰੇ ਪਹਿਲਾਂ ਇਹ ਇਸ਼ਨਾਨ ਉੱਥੇ ਕਰਦੀਆਂ ਨੇ ਜਿੰਨਾਂ ਦਾ ਉੱਥੇ ਪਹਿਰਾ ਹੈ ਫਿਰ ਉੱਥੋਂ ਆ ਕੇ ਪ੍ਰਕਰਮਾਂ ਦੇ ਵਿੱਚ ਸੱਜ ਜਾਂਦੀਆਂ ਨੇ ਆਹਨਾਂ ਨਾਲ ਤੇ ਬੈਠੇ ਰਹਿੰਦੀਆਂ ਨੇ ਸੋ ਜਿਹੜੇ ਜਾਣਦੇ ਨੇ ਟਾਈਮ ਕੱਢ ਕੇ ਜਾਓ ਉੱਥੇ 500 ਹੋਰਾਂ ਦਾ ਇਸ਼ਨਾਨ ਜ਼ਰੂਰ ਕਰਕੇ ਆਇਆ ਕਰੋ ਕਿਉਂਕਿ ਇਹ ਤੁਹਾਨੂੰ ਦੱਸੇਗਾ ਕੋਈ ਨਹੀਂ ਇਹ ਗੁੱਤ ਮਰਿਆਦਾਵਾਂ ਨੇ ਇਹ ਜਿਹੜੇ ਤੁਹਾਨੂੰ ਗੁਰੂ ਸਾਹਿਬ ਨਾਲੋਂ ਤੋੜਨ ਵਾਲੇ ਬੰਦੇ ਨੇ ਇਹਨਾਂ ਨੇ ਤਾਂ ਇੱਕ ਦਿਨ ਤੁਹਾਨੂੰ ਇਹ ਵੀ ਕਹਿ ਦੇਣਾ ਵੀ ਉਥੇ ਪੜਨ ਦੇ ਲੋੜ ਨਹੀਂ ਐ ਬਸ ਇੱਕ ਵਾਰ ਜਿੰਦਗੀ ਚ ਪੜ ਲਿਆ ਨਾ ਬਸ ਤੁਹਾਨੂੰ ਪਤਾ ਲੱਗ ਗਿਆ ਇਹਨਾਂ ਨੇ ਤੁਹਾਨੂੰ ਇੱਥੇ ਲੈ ਆਉਣਾ ਪਰ ਅਸੀਂ ਇਹ ਹੋਣ ਨਹੀਂ ਦੇਣਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਤੁਹਾਨੂੰ ਕੱਢ ਕੱਢ ਕੇ ਲਿਆ ਲਿਆ ਕੇ ਸਾਰੀਆਂ ਗੱਲਾਂ ਦੱਸਾਂਗੇ ਜੋ ਪੁਰਾਤਨ ਸੀ ਤਾਂ ਕਿ ਤੁਹਾਡਾ ਵੱਧ ਤੋਂ ਵੱਧ ਫਾਇਦਾ ਹੋਵੇ ਗੁਰੂ ਕੇੋਂ ਸਿੱਖੋ ਸੋ ਇਸ ਤਰ੍ਹਾਂ ਦੀ ਜਿਹੜੀ ਗਿਆਨ ਵਾਲੀ ਵਿਚਾਰ ਹੁੰਦੀ ਹੈ ਨਾ ਅੱਗੇ ਕਿਸੇ ਨੂੰ ਦੱਸ ਵੀ ਦਿਆ ਕਰੋ ਤੇ ਇਹ ਵੀਡੀਓ ਦੇ ਮੱਦੇ ਬਰਾਹਮਤ ਸੰਗਤ ਨੂੰ ਪਹੁੰਚਾ ਦਿਆ ਕਰੋ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ ਇਤਨੇ ਕੰਬੇਨ ਸੇ 5 6 ਓਵਰਾਂ ਦਾ ਬਹੁਤ ਵੱਡਾ ਮਹਾਤਮ ਬਹੁਤ ਵੱਡਾ ਇਸ਼ਾਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ